ਅਮ੍ਰਿਤਸਰ ਦੇ ਕਟਰਾ ਖਜ਼ਾਨਾ ਵਾਲਾ ਗੇਟ ਤੋਂ ਇੱਕ ਬੇहद ਮਦਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ 12th ਕਲਾਸ ਦੇ ਵਿੱਚ ਪੜਨ ਵਾਲੇ ਇੱਕ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਹੈ ਦੱਸਿਆ ਜਾ ਰਿਹਾ ਹੈ ਕਿ ਨikhil ਨੇ ਜਿਸ ਵੇਲੇ ਖੌਫਨਾਕ ਕਦਮ ਚੁੱਕਿਆ ਉਸ ਵੇਲੇ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ ਮ੍ਰਿਤਕ ਨikhil ਦੀ ਮਾਂ ਬਾਜ਼ਾਰ ਗਈ ਹੋਈ ਸੀ ਹਾਲਾਂਕਿ ਨikhil ਨੇ ਆਪਣੇ ਛੋਟੇ ਭਰਾ ਨੂੰ ਬਾਜ਼ਾਰ ਵਿੱਚ ਕੁਝ ਸਮਾਨ ਲੈਣ ਦੇ ਲਈ ਭੇਜ ਦਿੱਤਾ ਤੇ ਬਾਅਦ ਵਿੱਚ ਉਸਨੇ ਸੁਸਾਈਡ ਕਰ ਲਿਆ। ਬੜੇ ਪਰਿਵਾਰ ਦੇ ਦੱਸਣ ਮੁਤਾਬਕ ਨikhil ਦੀ ਸਕੂਲ ਦੇ ਵਿੱਚ ਹੀ ਪੜਨ ਵਾਲੀ ਇੱਕ ਲੜਕੀ ਦੇ ਨਾਲ ਗੱਲਬਾਤ ਸੀ ਪਰ ਉਸਦੇ ਕਲਾਸ ਦੇ ਕੁਝ ਦੋਸਤ ਉਸਨੂੰ ਧਮਕਾਉਂਦੇ ਸਨ ਜਿਸ ਤੋਂ ਉਸਦਾ ਪੁੱਤ ਹਮੇਸ਼ਾ ਪਰੇਸ਼ਾਨ ਰਹਿੰਦਾ ਸੀ। ਇਸੇ ਕਰਕੇ ਉਸਨੇ ਇੱਕ ਖੌਫਨਾਕ ਕਦਮ ਚੁੱਕਿਆ। ਅੱਜ ਮੇਰੇ ਬੇਟਾ ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਾਂ ਤੇ ਮੈਂ ਘਰ ਆ ਮਤਲਬ ਕਿ ਆਪਣੇ ਭਰਾ ਨੂੰ ਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ ਜਾ ਜਲਦ ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ ਤੇ ਘਰ ਆਇਆ ਵਾ ਤੇ ਚੁੱਪਚਾਪ ਹੀ ਥੋੜਾ ਸੈਡ ਹਗਾ ਸੀ ਪਤਾ ਭਰਾ ਦੱਸਣ ਲਿਆ ਵਾ ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ ਕੋਈ ਕੁੜੀ ਹੈਗੀ ਆ ਇੱਕ ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨਦੇ ਆ ਤੇ ਜਿਹੜੀ ਉਹ ਇੱਕ ਕੁੜੀ ਹੈਗੀ ਨਾ ਜਿਹਦੇ ਨਾਲ ਉਹਦੀ ਗੱਲਬਾਤ ਗਈ ਆ ਤੇ ਉਹਨੇ ਵੀ ਉਹਦੀ ਬਹੁਤ ਲੈਣੀ ਟੈ ਨਹੀਂ ਕੀਤੀ ਹੋਈ ਆ ਉਹਦੇ ਕਰਕੇ ਮੇਰੇ ਮੁੰਡੇ ਨੇ ਸੋਸਾਇਟ ਕਰ ਲਿਆ ਵਾ ਕੋਣ ਕੁੜੀ ਕੋ ਤੇ ਰਹਿਣ ਆਲੀ ਹੈ ਤੇ ਕੀ ਨਾਮ ਹੈ ਉਹ ਨਹੀਂ ਪਤਾ ਜੀ ਮੈਨੂੰ ਹਾਂ ਜੀ ਠੀਕ ਹੈ ਤੇ ਬਸ ਇੰਨਾ ਮੈਨੂੰ ਪਤਾ ਹੈ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ 3-4 ਮੁੰਡੇ ਸਕੂਲ ਚ ਇਹਦੇ ਪੜਦੇ ਵੈ ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਂਦੇ ਬੇਸੀ ਬਹੁਤ ਜ਼ਿਆਦਾ ਨਾਮ ਉਹਨਾਂ ਦਾ ਪਤਾ ਨਹੀਂ ਨਾਮ ਨਹੀਂ ਵੀ ਮੈਨੂੰ ਪਤਾ ਜੇ ਸਕੂਲੋਂ ਪਤਾ ਲੱਗ ਜਾਏਗਾ ਮੈਂ ਜਾ ਕੇ ਪਤਾ ਕਰਵਾ ਲਾਂਗੀ ਤੇ ਬਹੁਤ ਮੇਰੇ ਮੁੰਡੇ ਨੇ ਅੱਜ ਐਸ ਨੋਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਅੱਜ ਕਰਕੇ ਕਿਹੜੀ ਜਗ੍ਹਾ ਤੇ ਕਿੰਨੀ ਉਮਰ ਸੀ ਮੇਰੇ ਬੇਟੇ ਦੀ 18 ਸਾਲ ਉਮਰ ਸੀ ਉਨੇ ਵਾ ਲੱਗਾ ਸੀ ਉਹਨੂੰ ਮੇਰਾ ਬੇਟਾ ਹੱਸਦਾ ਖੇਡਦਾ ਸੀ ਜ਼ਿੰਦਗੀ ਚ ਖੁਸ਼ ਰਹਿੰਦਾ ਸੀ ਕਦਾਂ ਲੇ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਨਹੀਂ ਕੁਝ ਵੀ ਨਹੀਂ ਮਿਲਿਆ ਸੁਸਾਈਡ ਫੋਨ ਮਿਲਿਆ ਫੋਨ ਰੱਖ ਲਿਆ ਸੀ ਫੋਨ ਆ ਗਿਆ ਸਾਡੇ ਕੋਲ ਹੀ ਗਿਆ ਫੋਨ ਹੁਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੈਂ ਸਾਫ਼ ਮੰਗਨੀ ਮੇਰੇ ਬੇਟਾ ਜਿਨ੍ਹਾਂ ਜਿਨ੍ਹਾਂ ਨੇ ਜਿੰਨੇ ਕਰਕੇ ਮੇਰੇ ਬੇਟੇ ਨੇ ਆਪ ਸੁਸਾਈਡ ਕੀਤਾ ਕੁੜੀ ਪਿੱਛੇ ਤੇ ਦੋ ਤਿੰਨ ਮੁੰਡਿਆਂ ਪਿੱਛੇ ਉਹਨਾਂ ਨੂੰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ ਕੀ ਨਾਮ ਬਦਾਈ ਮੇਰਾ ਨਾਮ ਗੋਲਦੀ ਪ੍ਰਧਾਨ ਹੈ ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ ਹਾਂਜੀ ਪ੍ਰਧਾਨ ਜੀ ਕੀ ਗੱਲ ਹੋ ਗਈ ਏ ਕਿਹੜਾ ਰੋਕਾ ਜੀ ਭਾਜੀ ਇਹ ਗੇੜੇ ਖੀਮਾ ਚੋੜਾ ਬਿਆਰ ਅਗਲੀ ਮੋਛੀਆ ਵਾਲੀ ਜਿਹੜੀ ਏ ਇਹ ਬੱਚਾ ਅੱਜ 4-5 ਦਿਨਾਂ ਬਾਦ ਤੋਂ ਸਕੂਲ ਗਿਆ ਤੇ ਸਕੂਲੋਂ ਆ ਕੇ ਖਵਾ ਇੱਕ ਵੇ ਵਾਪਸ ਘਰ ਆ ਗਿਆ ਇਹਦਾ ਛੋਟਾ ਭਰਾ ਘਰ ਸੀ ਮੰਮੀ ਆਪਣਾ ਨਰਾਤੇ ਰੱਖੇ ਤੇ ਨਾ ਨੇ ਦੋਵਾਂ ਭਰਾਵਾਂ ਨੇ ਤੇ ਮਾਂ ਨੇ ਤੇ ਉਹ ਸਵੇਰੇ ਦਿੱਲੀ ਚਲੇ ਗਏ ਸੀ ਤੜਕੇ 5 ਵਜੇ ਮਾਂ ਵੀ ਆਰ ਕੋ ਚੁਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15 20 ਮਿੰਟ ਚੈਟਿੰਗ ਤੇ ਲੱਗਾ ਰਿਹਾ ਪਤਾ ਨਹੀਂ ਮੂੰਹ ਇਹਦਾ ਉਸਰਾ ਜਿਹਾ ਆਇਆ ਸੀ ਕੋਈ ਜਿਵੇਂ ਬੜਾ ਕਬਰਾ ਹੈ ਤੇ ਫਿਰ ਇਹਨੇ ਆਪਣੇ ਭਰਾ ਨੂੰ ਕਿੰਦਾ ਕੁਲਚਾ ਲੈਣ ਚਲੇ ਗਿਆ ਉਹ ਛੋਟਾ ਜਿਹੜਾਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ ਕੁਲਚਾ ਲੈ ਕੇ ਵਾਪਸ ਆਇਆ 15 20 ਮਿੰਟ ਲੱਗੇ ਅੱਧਾ ਘੰਟਾ ਤੇ ਆਨੇ ਬੂਆ ਘੜਕਾਇਆ ਆ ਕੇ ਤੇ ਬੂਆ ਅੰਦਰੋਂ ਬੰਦ ਕੀਤਾ ਸੀ ਉਹਨੇ ਥੋੜਾ ਚੀਂ ਥਾਣੀ ਦੇਖਿਆ ਵੀ ਸੌਂਦੇ ਨਹੀਂ ਗਿਆ ਕਿਤੇ ਚੀਂ ਦਾ ਨਹੀਂ ਦੇਖਿਆ ਜੀ ਉਹ ਤੇ ਇਹਨੇ ਆ ਆਤਮਤ ਰਜੀਤੀ ਫਾਂਕੀ ਲੜਕੇ ਆ ਕੁਨੀਨ ਹਨ ਇਹ ਨਾ ਨਿੱਕਲ ਸ਼ਰਮਾ ਉਹ ਕੀ ਮੰਗ ਰਹੇ ਅਸੀਂ ਇਹੋ ਮੰਗ ਕਰਦੇ ਆ ਜੀ ਅਸੀਂ ਤੋੜ ਕੇ ਦਬਾਰਾ ਉਹ ਮੁੰਡਿਆਂ ਨੂੰ ਖੇਲੇ ਲਾਇਆ ਉਹਨਾਂ ਨੂੰ ਥੋੜੇ ਥੋੜੇ ਸਾਹ ਪ੍ਰਾਣ ਆਵੇਗੀ ਅਸੀਂ ਦਬਾਰਾ ਥੱਲੇ ਲਾ ਕੇ ਮਾਈਂਡ ਹਸਪੀਟਲ ਲੈ ਕੇ ਪਰ ਉਹਨਾਂ ਚੋਂ ਮੁੰਡਾ ਮਰ ਗਿਆ ਔਰ ਅਸੀਂ ਪੁਲਿਸ ਨੂੰ ਇਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈ ਜਿੰਨੇ ਵੀ ਇਹਨੂੰ ਟੈਲੀਕੋਮ ਤੇ ਕਰਜੇ ਲਾਇਆ ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ ਜਿਹੜਾ ਵੀ ਇਹ ਉਰਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਉਸ ਮਾਨਵ ਇਨਸਾਨ ਮਿਲ ਜਵੇ ਕਿਉਂਕਿ ਉਹ ਤਾਂ ਅੱਗੇ ਬੜੀ ਗਰੀਬੜੀ ਜਨਾਨੀ ਹੈ ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ 14 ਸਾਲ ਦਾ ਕਰੇ ਨੂੰ ਕੀਤਾ 19ਵਾਂ ਸਾਲ ਲੱਗਾ ਸੀ ਇਹ ਪ੍ਰੋਗਰਾਮ ਨਹੀਂ ਹੋਣਾ 18 ਸਾਲਾ ਦਾ ਪੂਰਾ ਐ ਸੀ ਹੋਇਆ ਇਹ ਅਜੇ 2 ਮਹੀਨੇ ਬਾਅਦ ਜਨਮ ਦਿਨ ਸੀ ਹੋਲਾ ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਡੈਸ਼ ਤੇ ਪਾਈ ਇਹੋ ਜਿਹਾ ਤਮਕਾਇਆ ਉਹਨੂੰ ਪਤਾ ਨਹੀਂ ਉਹਨੂੰ ਕੀ ਕੁਝ ਕਹਿਤਾ ਜਿਹੜਾ ਉਹ ਸੂਤ ਸੱਤ ਕਰ ਗਿਆ ਉਹ ਮਰਨ ਵਾਲਾ ਬੱਚਾ ਨਹੀਂ ਸੀ 97 98% ਨੰਬਰ ਲੈ ਕੇ ਆਂਦਾ ਸੀ ਐਡੇ ਟੌਪ ਦੇ ਸਕੂਲ ਦੇ ਜਪਾਇਆ ਉਹਨੂੰ ਔਰ ਸ਼ੋਹੋਲੇ ਵਿੱਚ ਸਭ ਤੋਂ ਵੱਡਾ ਨੰਬਰ 1 ਦੇ ਬੱਚਾ ਮੈਡਮ ਵਾਲੇ ਫੀਸਾਂ ਵੀ ਉਹਦੀਆਂ ਕਟਾ ਆਦੀਆਂ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹਿਸ਼ਾਰਾ ਰਗਾ ਤੇ ਮਾਂ ਉਹਦੀ ਨੇ ਪਲੱਸ 2 ਕਰਾਂ ਤੋਂ ਬਾਅਦ ਨੂੰ ਕੈਨੇਡਾ ਭੇਜਣਾ ਸੀ ਕਿ ਉਹਦੀਆਂ ਖਵਾਇਚਾਂ ਸਾਰੀਆਂ ਖਤਮ ਹੋ ਗਿਆ ਵਿਚਾਰੀ ਦੀ ਦੁਨੀਆ ਲੁੱਟੀ ਗਈ ਏ ਇਹ ਦੋਸ਼ੀਓ ਤੇ ਪੁਲਿਸ ਨੂੰ ਪਰਚਾ ਤੁਰੰਤ ਕਰੇ ਉਹਨਾਂ ਜਿਹੜੀ ਬੋੜੀ ਨੂੰ ਅਗਨੀ ਭੇਡ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਣੇ ਨਾਂ ਅਸੀਂ ਸਾਨੂੰ ਪਤੇ ਲੱਗੇ ਆ ਉਹ ਨਾਂ ਦੇ ਦੇਵਾਂਗੇ ਪੁਲਿਸ ਨੂੰ ਸਵੇਰੇ ਉਹਨਾਂ ਦੇ ਤੁਰੰਤ ਪਰਚਾ ਦਵੇ ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟ ਮਾਰਟਲ ਬਿਲਕੁਲ ਕਰਵਾ ਕੇ ਲਾਸ਼ੀ ਥਾਣੇ ਦੇ ਬਾਹਰ ਰੱਖਾਂਗੇ ਉਹ ਥਾਣੇ ਦਾ ਖਰਾਉ ਕੀਤਾ ਜਾਏਗਾ ਜੇ ਕੋਈ ਸਾਨੂੰ ਇਨਸਾਫ ਨਹੀਂ ਦੇਈ ਦੂਜੀ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਦੇ ਬਿਆਨ ਲਏ ਜਾਣੇ ਨੇ ਔਰ ਬਿਆਨਾਂ ਦੇ ਆਧਾਰ ਤੇ ਹੀ ਕਾਰਵਾਈ ਕੀਤੀ ਜਾਵੇਗੀ ਫਿਲਹਾਲ ਮ੍ਰਿਤਕ ਨੌਜਵਾਨ ਦੇ ਮੋਬਾਈਲ ਫੋਨ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਇਹਦਾ ਜਿਹੜਾ ਸੁਸਾਇਟੀ ਨੇ ਮੁੰਡੇ ਨੇ ਕੀਤਾ ਸੀਗਾ ਉਹਦੇ ਵਿੱਚ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਇਸ ਤਰ੍ਹਾਂ ਮੁੰਡੇ ਨੇ ਸੁਸਾਈਡ ਕਰ ਲਿਆ ਅਸੀਂ ਉਹਦੀ ਲਾਸ਼ ਕਬਜ਼ੇ ਲੈ ਕੇ ਮੋਰਟੀਰੀ ਖਾਤੀ ਆ ਲੜਕੀ ਦੇ ਮਾਂ ਨੇ ਬਿਆਨ ਦਿੱਤਾ ਸੀ ਵੀ ਜਿਹਦੇ ਪਿਤਾ ਦਿੱਲੀ ਗਏ ਆ ਅੱਜ ਹੀ ਗਏ ਆ ਦਿੱਲੀ ਚਾਰ ਦਿਨ ਰਹਿ ਗਏ ਉਹ ਜਦੋਂ ਸ਼ਾਮ ਨੂੰ ਵਾਪਸ ਆ ਜਾਣਗੇ ਉਹਨਾਂ ਦੇ ਆਉਣ ਤੇ ਕਾਰਵਾਈ ਕੀਤੀ ਜਾਵੇਗੀ ਉਹ ਆਗੇ ਨੇ ਉਹ ਇਹ ਸਵੇਰ ਦਾ ਨੂੰ ਇੱਥੇ ਨਹੀਂ ਲੱਗੇ ਆਏ ਉਹ ਮੈਨੂੰ ਰਾਤੀ ਕਹਿੰਦੇ ਵੀ ਆਗੇ ਇੱਥੇ ਉਹ ਜਦੋਂ ਆ ਜਾਣਗੇ ਉਹਨਾਂ ਨੂੰ ਲਾਲ ਲਾਗੇ ਤੇ ਫਿਰ ਕਾਰਵਾਈ ਕੀ ਨਾਮ ਮੁੰਡੇ ਦਾ ਕੋਈ ਮੁੰਡੇ ਦਾ ਨਾਮ ਆ ਨਖਲ ਜੀ ਕੀ ਕੋਈ ਆਪਣਾ ਸੁਸਾਈਡ ਨੋਟ ਮਿਲਿਆ ਕੋਈ ਨਾ ਕੋਈ ਸੁਸਾਈਡ ਨੋਟ ਵਗੈਰਾ ਕੁਝ ਨਹੀਂ ਮੋਬਾਈਲ ਬਰਾਮਤ ਹੋਇਆ ਮੋਬਾਈਲ ਇਹਦੇ ਬਰਾਮਤ ਦੇ ਜਿਹੜੇ ਹੈਗੇ ਸੀ ਉਹ ਅਸੀਂ ਕਬਜ਼ੇ 'ਚ ਲੈ ਲਿਆ ਉਹਦੇ ਸਾਰੇ ਖੋਲਾਂਗੇ ਉਹਦੇ 'ਚ ਪਤਾ ਲੱਗੂਗਾ ਵੀ ਕੀ ਗੱਲ ਬਾਤ ਹੈ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਹੁਣ ਇਹ ਹੁਣ ਆਉਂਦੇ ਪਏ ਅਫਸਰ ਸਾਹਿਬ ਨਾਲ ਗੱਲ ਕਰਕੇ ਜੋ ਕਾਰਵਾਈ ਹੋਗੀ ਅੰਦਰ ਵਿੱਚ ਲਿਆਂਦੀ ਜਾਵੇ ਜਵਾਨ ਪੁੱਤ ਦੀ ਮੌਤ ਨੇ ਪਰਿਵਾਰ ਨੂੰ ਤੋੜ ਕੇ ਰੱਖ ਦਿੱਤਾ ਇੱਕ ਕੁੜੀ ਪਿੱਛੇ ਕੁਝ ਨੌਜਵਾਨ ਉਸ ਨੂੰ ਪਰੇਸ਼ਾਨ ਕਰਦੇ ਸਨ ਔਰ ਉਸੇ ਪਰੇਸ਼ਾਨੀ ਦੇ ਚਾਹਦੇ ਇਸ ਨਿਖੀ ਨੇ ਜੋ ਕਿ 12ਵੀਂ ਕਲਾਸ ਵਿੱਚ ਪੜ੍ਹਦਾ ਸੀ ਉਸਨੇ ਖੌਫਨਾਕ ਕਦਮ ਚੁੱਕੇ ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ ਅਮਨੀਕਾ ਕੇਸਵੀ